ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਨਰੈਣਗੜ੍ਹ ਵਿਖੇ ਵਿਸਾਖੀ ਦਾ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕ ਕੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਲਦੇਵ ਸਿੰਘ ਢਿੱਲੋਂ ਨੇ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਧਾਈ ਦਿੰਦੇ ਹੋਏ ਦੱਸਿਆ ਕਿ ਖਾਲਸੇ ਦੇ ਜਨਮ ਦਿਹਾੜੇ ਮੌਕੇ ਤਿੰਨ ਦਿਨਾਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ। ਉਪਰੰਤ ਗੁਰਮਤਿ ਸਮਾਗਮ ਕਰਵਾਏ ਗਏ, ਜਿਸ ਵਿੱਚ ਰਾਗੀ ਸਿੰਘਾਂ ਵੱਲੋਂ ਗੁਰੂ ਜੀ ਦੀ ਇਲਾਹੀ ਬਾਣੀ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਅਤੇ ਕਥਾਵਾਚਕ ਕਵੀਸ਼ਰੀ ਜਥੇ ਅਤੇ ਢਾਡੀ ਜਥਿਆਂ ਵੱਲੋਂ ਖਾਲਸੇ ਦੇ ਜਨਮ ਦਿਹਾੜੇ ਦੇ ਸੰਬੰਧੀ ਰੋਸ਼ਨੀ ਪਾਈ ਗਈ। ਇਸ ਮੌਕੇ ਗੁਰਮਤਿ ਗਿਆਨ ਸਭਾ ਨਰੈਣਗੜ੍ਹ ਛੇਹਰਟਾ ਦੇ ਪ੍ਰਧਾਨ ਪ੍ਰਿੰਸੀਪਲ ਮੇਜਰ ਸਿੰਘ ਨੇ ਦੱਸਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਦੇ ਦਿਨ ਅੱਸੀ ਹਜ਼ਾਰ ਦਾ ਇਕੱਠ ਕਰਕੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਅਤੇ ਆਪ ਗੁਰਚੇਲਾ ਦੇ ਸਿਧਾਂਤ ਨੂੰ ਕਾਇਮ ਕਰਦਿਆਂ ਪੰਜ ਪਿਆਰੇ ਸਾਹਿਬਾਨਾਂ ਕੋਲੋਂ ਅੰਮ੍ਰਿਤ ਛਕ ਕੇ ਆਪ ਵੀ ਖਾਲਸਾ ਪੰਥ ਵਿੱਚ ਸ਼ਾਮਲ ਹੋਏ। ਨਾਲ ਹੀ ਉਹਨਾਂ ਗੱਲ ਕਰਦਿਆਂ ਦੱਸਿਆ ਕਿ ਗੁਰੂ ਸਾਹਿਬਾਨਾਂ ਤੇ ਪਾਏ ਪੂਰਨਿਆਂ ਤੇ ਚੱਲਣ ਲਈ ਗੁਰਮਤਿ ਗਿਆਨ ਸਭਾ ਨਰੈਣਗੜ੍ਹ ਛੇਹਰਟਾ ਵੱਲੋਂ ਬੱਚਿਆਂ ਅੰਦਰ ਸਿੱਖੀ ਦਾ ਦੀਪ ਜਗਾਉਣ ਲਈ ਗੁਰਮਤਿ ਗਿਆਨ ਕੈਂਪ ਲਗਾਏ ਗਏ ਹਨ, ਜਿਨ੍ਹਾਂ ਵਿੱਚ ਚਾਰ ਮਹੀਨਿਆਂ ਦੌਰਾਨ ਕਰੀਬ ਦਸ ਹਜ਼ਾਰ ਬੱਚਿਆਂ ਦੇ ਪੇਪਰ ਲਏ ਗਏ ਹਨ ਅਤੇ ਜੇਤੂ ਬੱਚਿਆਂ ਨੂੰ ਸਰਟੀਫਿਕੇਟ ਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਇਸ ਮੌਕੇ ਗੁਰਦੁਆਰਾ ਸ੍ਰੀ ਕਲਗੀਧਰ ਦੇ ਪ੍ਰਧਾਨ ਬਲਦੇਵ ਸਿੰਘ ਢਿੱਲੋਂ ਤੇ ਕਮੇਟੀ ਮੈਂਬਰਾਂ ਵੱਲੋਂ ਗੁਰਮਤਿ ਗਿਆਨ ਸਭਾ ਦੇ ਮੈਂਬਰਾਂ ਅਤੇ ਵਿਸਾਖੀ ਦਾ ਦਿਹਾੜਾ ਮਨਾਉਣ ਸੰਬੰਧੀ ਯੋਗਦਾਨ ਪਾਉਣ ਵਾਲਿਆਂ ਨੂੰ ਸਨਮਾਨ ਚਿੰਨ੍ਹ ਅਤੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਨਿਸ਼ਾਨ ਸਿੰਘ, ਜਗਜੀਤ ਸਿੰਘ, ਸੁਵਿੰਦਰ ਸਿੰਘ ਟੰਡ, ਸਰਮੁਖ ਸਿੰਘ ਬਬਰਾ, ਸੰਦੀਪ ਸਿੰਘ, ਗੁਰਪ੍ਰੀਤ ਸਿੰਘ, ਜਸਵੰਤ ਸਿੰਘ ਤੇ ਭਾਰੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਦਾਸ ਮੁੱਖ ਸੇਵਾਦਾਰ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਨਰਾਇਣਗੜ੍ਹ। ਅੱਜ ਜੋ ਸਮਾਗਮ ਖਾਲਸਾ ਪੰਥ ਦੇ ਸਾਜਨਾ ਦਿਵਸ ਦੇ ਸੰਬੰਧ ਵਿੱਚ ਜੋ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਸੀ, ਇੱਥੇ ਅੱਜ ਉਹ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ ਤੇ ਖਾਲਸਾ ਪੰਥ ਦੇ ਸਾਜਨਾ ਦਿਵਸ ਦੇ ਮੌਕੇ ਤੇ ਜੋ ਵੀ ਆਪਣੇ ਮਾਈ ਭਾਈ ਜਿੰਨੇ ਵੀ ਸੰਗਤਾਂ ਆਈਆਂ ਨੇ, ਗੁਰੂ ਨਤਮਸਤਕ ਹੋਈਆਂ ਨੇ। ਇੱਥੇ ਕੀਰਤਨ ਵਿਚਾਰ ਵੀ ਹੋਏ ਆ, ਕਥਾਵਾਚਕ ਵੀ ਹੋਏ। ਕਥਾਵਾਚਕ ਵਾਲੇ ਵੀ ਆਪਣਾ ਸਿੰਘਾਂ ਨੇ ਆਪਣਾ ਕਥਾ ਵਿਚਾਰ ਕੀਤੇ ਨੇ ਅਤੇ ਹੋਰ ਜਿੰਨੀਆਂ ਵੀ ਪ੍ਰਬੰਧਕ ਕਮੇਟੀਆਂ, ਜਿੰਨੀਆਂ ਹਰਿਆਲੀ ਮਿਸ਼ਨ ਸਾਡੀ, ਉਹਦੇ ਪ੍ਰਧਾਨ ਸਾਹਿਬ ਸਰਦਾਰ ਕਵਲਜੀਤ ਸਿੰਘ ਜੀ ਅਤੇ ਗੁਰਮਤਿ ਸਭਾ ਦੇ ਪ੍ਰਧਾਨ ਮੇਜਰ ਸਿੰਘ ਜੀ, ਉਹਨਾਂ ਨੇ ਵੀ ਆਪਣਾ ਇੱਥੇ ਸੰਗਤਾਂ ਨੇ ਆ ਕੇ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਨੇ। ਸਾਡੇ ਅਤੀ ਸਤਿਕਾਰਯੋਗ ਰਿਸ਼ਪਾਲ ਸਿੰਘ ਜੀ, ਜਿਨ੍ਹਾਂ ਨੇ ਗੁਰਮਰਿਆਦਾ ਅਨੁਸਾਰ ਸਿੱਖ ਪੰਥ ਸਾਜਨਾ ਦਿਵਸ ਦੇ ਮੌਕੇ ਦੇ ਉੱਤੇ ਉਹਨਾਂ ਨੇ ਖਾਲਸਾ ਸਿਰਜਣਾ ਦਿਵਸ ਦੀ, ਧੰਨ ਧੰਨ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਅਵਤਾਰ ਪੁਰਬ ਦੀ, ਆਪਣਾ ਸਾਜਨਾ ਦਿਵਸ ਦੀ ਜੋ ਉਹਨਾਂ ਨੇ ਕਥਾ ਵਿਚਾਰ ਕੀਤੀ ਆ, ਸੰਗਤਾਂ ਨੂੰ ਚਾਨਣਾ ਪਾਈ ਆ। ਅਸੀਂ ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਸਾਰੀ ਸੰਗਤ ਨੂੰ ਵਧਾਈ ਦਿੰਦੇ ਆ। ਅੱਜ ਖਾਲਸਾ ਪੰਥ ਸਾਜਨਾ ਦਿਵਸ ਦੀ ਅਤੇ ਵਿਸਾਖੀ ਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਸਾਰੀ ਸੰਗਤ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ।
ਸਮੁੱਚੀਆਂ ਨਾਨਕ ਨਾਮ ਨਾਲ ਲੇਵਾ ਸਿੱਖ ਸੰਗਤਾਂ ਨੂੰ ਅੱਜ ਦੇ ਖਾਲਸਾ ਸਾਜਨਾ ਦਿਵਸ ਦੇ ਮੌਕੇ ਲੱਖ ਲੱਖ ਵਧਾਈਆਂ। ਅੱਜ ਸਤਿਗੁਰੂ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅੱਜ ਦੇ ਦਿਨ ਮਹਾਨ ਪਰਉਪਕਾਰ ਕੀਤਾ ਹੈ ਔਰ ਇਹ ਬਖਸ਼ਿਸ਼ਾਂ ਕੀਤੀਆਂ, ਜਿਤ ਕੀ ਜਾ ਜਿਨ ਕੀ ਜਾਤ ਵਰਨ ਕੁਲ ਮਾਹੀ, ਸਰਦਾਰੀ ਨਾ ਭਈ ਕਤਾਹੀ, ਤਿਨਹੀ ਕੋ ਸਰਦਾਰ ਬਣਾਊ, ਤਬਹਿ ਗੋਬਿੰਦ ਸਿੰਘ ਨਾਮ ਕਹਾਊ। ਸੱਚੇ ਪਾਤਸ਼ਾਹ ਨੇ ਮਹਾਨ ਪਰਉਪਕਾਰ ਕੀਤੇ। ਅੱਜ ਦੇ ਦਿਨ ਜਿਨ੍ਹਾਂ ਦੀ ਜਿਨ੍ਹਾਂ ਦਾ ਸਮਾਜ ਦੇ ਵਿੱਚ ਤਿਰਸਕਾਰ ਕੀਤਾ ਜਾਂਦਾ ਸੀ, ਅੱਜ ਦੇ ਦਿਨ ਮਹਾਨ ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਦਾ ਅੱਜ ਦੇ ਦਿਨ ਸਤਿਕਾਰ ਕਰਕੇ ਉਹਨਾਂ ਨੂੰ ਸਭ ਤੋਂ ਉੱਚਾ ਜੋ ਰੁਤਬਾ ਦਿੱਤਾ ਹੈ ਔਰ ਇਹ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ ਨੇ ਕਿ ਖਾਲਸਾ ਮੇਰੋ ਖਾਸ ਹੈ ਰੂਪ, ਖਾਲਸੇ ਮੈਂ ਹਾਂ ਕਰਮ ਨਿਵਾਸ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਾਂ ਕਰਮ ਨਿਵਾਸ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਸੋ ਅੱਜ ਦੇ ਦਿਨ ਖਾਲਸਾ ਪੰਥ ਦੀ ਸਾਜਨਾ ਕਰਕੇ ਸੱਚੇ ਪਾਤਸ਼ਾਹ ਨੇ ਇਹ ਮਹਾਨ ਪਰਉਪਕਾਰ ਕਰਕੇ ਸਾਨੂੰ ਜੀਵਨ ਦਾ ਢੰਗ ਦੱਸਿਆ ਹੈ। ਸੋ ਇਸ ਮੌਕੇ ਤੇ ਅਸੀਂ ਸਮੂਹ ਕਲਗੀਧਰ ਦੀ ਸਮੇਟ ਕਮੇਟੀ ਵੱਲੋਂ, ਗੁਰਦੁਆਰਾ ਕਲਗੀਧਰ ਨਰੈਣਗੜ੍ਹ ਦੀ ਸਮੂਹ ਸੰਗਤ ਵੱਲੋਂ, ਸਮੂਹ ਕਮੇਟੀ ਦੇ ਮੈਂਬਰ ਸਾਹਿਬਾਨਾਂ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਗੁਰਦੁਆਰਾ ਸਾਹਿਬ ਜੀ ਦੇ ਗ੍ਰੰਥੀ, ਹੈੱਡ ਗ੍ਰੰਥੀ ਬਾਬਾ ਜੋਬਨਪ੍ਰੀਤ ਸਿੰਘ ਜੀ ਵੱਲੋਂ ਸਮੂਹ ਨਾਨਕ ਨਾਮ ਲੇਵਾ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਜਿੱਥੇ ਅੱਜ ਵਿਸਾਖੀ ਦਾ ਪੁਰਬ ਦਾ ਪੁਰਬ ਹੈ, ਖਾਲਸਾ ਦਾ ਸਾਜਨਾ ਦਿਵਸ ਹੈ, ਉੱਥੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋਤੀ ਜੋਤ ਦਿਵਸ ਵੀ ਹੈ, ਜਿਨ੍ਹਾਂ ਸਤਿਗੁਰਾਂ ਨੇ ਆਪਣੇ ਪੋਤਰੇ ਗੁਰੂ ਹਰਰਾਏ ਸਾਹਿਬ ਜੀ ਨੂੰ, ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਹਰਰਾਏ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ ਕੇ ਗੁਰੂ ਹਰਰਾਏ ਬਣਾ ਕੇ ਔਰ ਅੱਜ ਦੇ ਦਿਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਕੀਰਤਪੁਰ ਸਾਹਿਬ ਵਿਖੇ ਸਮਾਏ, ਉਹਨਾਂ ਦੇ ਜੋਤੀ ਜੋਤ ਨੂੰ ਵੀ ਕੋਟ ਕੋਟ ਪ੍ਰਣਾਮ ਹੈ। ਸਤਿਗੁਰੂ ਕਿਰਪਾ ਕਰੇ, ਉਹਨਾਂ ਵੱਲੋਂ ਪਾਏ ਪਾਏ ਹੋਏ ਪੂਰਨਿਆਂ ਤੇ ਸਾਨੂੰ ਚੱਲਣ ਦੀ ਮੱਤ ਬੁੱਧ ਸੁਮੱਤ ਬਖਸ਼ਿਸ਼ ਕਰੇ। ਸੋ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹਾਂ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ।
ਵਿਸਾਖੀ ਦਾ ਦਿਹਾੜਾ ਸਿੱਖ ਕੌਮ ਵਾਸਤੇ ਆਨ, ਸ਼ਾਨ ਤੇ ਮਾਨ ਦਾ ਦਿਹਾੜਾ ਹੈ। ਅੱਜ ਦੇ ਦਿਨ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਕੌਮ ਦੇ ਅੰਦਰ ਇੱਕ ਨਵੀਂ ਰੂਹ ਫੂਕੀ। ਅੱਸੀ ਹਜ਼ਾਰ ਦਾ ਇਕੱਠ ਕਰਕੇ ਕੇਸਗੜ੍ਹ ਦੇ ਮੈਦਾਨ ਦੇ ਉੱਤੇ ਇੱਕ ਲਲਕਾਰ ਦੇ ਕੇ ਕਿਹਾ, ਆ ਉਰਾਂ ਥਾਂ ਥਾਂ ਉੱਤੇ ਗਰਦਨ ਝੁਕਾਵਣ ਵਾਲਿਆ, ਅੱਜ ਮੈਂ ਤੇਰੀ ਅਣਖ ਨੂੰ ਮਗਰੂਰ ਹੁੰਦਾ ਵੇਖਣਾ, ਤੇਰੇ ਹੱਥੋਂ ਦੇਸ਼ ਦਾ ਦੁੱਖ ਦੂਰ ਹੁੰਦਾ ਵੇਖਣਾ, ਬਾਲ ਕੇ ਜੋਤੀ ਹਨੇਰੇ ਵਿੱਚ ਦਇਆ ਤੇ ਧਰਮ ਦੀ, ਤੇਰੇ ਮਨ ਮੰਦਰ ਨੂੰ ਨੂਰੋ ਨੂਰ ਹੁੰਦਾ ਵੇਖਣਾ, ਤੇਰੇ ਮਨ ਮੰਦਰ ਨੂੰ ਨੂਰੋ ਨੂਰ ਹੋ ਹੁੰਦਾ ਵੇਖਣਾ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਨੇ ਪੰਜ ਪਿਆਰਿਆਂ ਦੀ ਚੋਣ ਕਰਕੇ ਇਹ ਦੱਬੇ ਕੁਚਲੇ ਸਮਾਜ ਦੇ ਅੰਦਰ ਜਿਹੜੀ ਗੁਲਾਮੀ ਦਾ ਜੀਵਨ ਜੀ ਰਹੇ ਲੋਕਾਂ ਨੂੰ ਇੱਕ ਵੰਗਾਰ ਦੇ ਕੇ ਅੱਜ ਦੇ ਦਿਨ ਪੰਜ ਪਿਆਰੇ ਸਹਿਬਾਨ ਅੰਮ੍ਰਿਤ ਛਕਾ ਕੇ, ਪੰਜ ਕਕਾਰੀ ਵਰਦੀ ਦੇ ਕੇ ਖਾਲਸਾ ਪੰਥ ਦੀ ਸਾਜਣਾ ਕੀਤੀ ਤੇ ਉਹਨਾਂ ਤੋਂ ਬਾਅਦ ਆਪੇ ਗੁਰਚੇਲਾ ਦਾ ਸਿਧਾਂਤ ਨੂੰ ਕਾਇਮ ਕਰਦਿਆਂ ਹੋਇਆਂ ਉਹਨਾਂ ਤੋਂ ਪੰਜ ਪਿਆਰੇ ਸਾਹਿਬਾਨਾਂ ਤੋਂ ਅੰਮ੍ਰਿਤ ਛਕ ਕੇ, ਖੰਡੇ ਬਾਟੇ ਦੀ ਪੌਲ ਛਕ ਕੇ ਤੇ ਉਸ ਖਾਲਸਾ ਪੰਥ ਵਿੱਚ ਅੱਜ ਦੇ ਦਿਨ ਸ਼ਾਮਲ ਹੋਏ। ਸਮੂਹ ਸੰਗਤਾਂ ਨੂੰ ਗੁਰਮਤਿ ਗਿਆਨ ਸਭਾ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਸਰਦਾਰ ਬਲਦੇਵ ਸਿੰਘ ਜੀ ਪ੍ਰਧਾਨ ਸਾਹਿਬ ਗੁਰਦੁਆਰਾ ਕਲਗੀਧਰ, ਜਿਨ੍ਹਾਂ ਨੇ ਅੱਜ ਗੁਰਮਤਿ ਗਿਆਨ ਸਭਾ ਦੀ ਸਮੂਹ ਸਮੁੱਚੀ ਟੀਮ ਨੂੰ, ਜਿਹੜੀ ਕਿ ਧਰਮ ਪ੍ਰਚਾਰ ਦੇ ਖੇਤਰ ਦੇ ਅੰਦਰ ਆਪਣੇ ਨਿਵੇਕਲੇ ਪੱਧਰ ਤੇ ਧਰਮ ਪ੍ਰਚਾਰ ਦਾ ਕੰਮ ਕਰ ਰਹੀ ਹੈ, ਬੱਚਿਆਂ ਦੇ ਅੰਦਰ ਗਿਆਨ ਦਾ ਦੀਪ ਜਗਾ ਕੇ ਅੱਜ ਤੋਂ ਕੋਈ ਚਾਰ ਕੁ ਮਹੀਨੇ ਪਹਿਲਾਂ ਦੀ ਇਹ ਸਥਾਪਨਾ ਹੋਈ ਕਮੇਟੀ ਨੇ ਦਸ ਹਜ਼ਾਰ ਵਿਦਿਆਰਥੀ ਦਾ ਜਿਹੜਾ ਪੇਪਰ ਲੈ ਚੁੱਕੀ ਹੈ ਤੇ ਗੁਰਮਤਿ ਗਿਆਨ ਦਾ ਪੇਪਰ ਲੈ ਕੇ ਗੁਰਮਤਿ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ ਦਾ ਹੋਕਾ ਦਿੰਦੀ ਇਹ ਸਾਡੀ ਵਿਸ਼ਾਲ ਸਭਾ, ਜਿਨ੍ਹਾਂ ਨੂੰ ਅੱਜ ਪ੍ਰਧਾਨ ਜੀ ਸਾਹਿਬ ਵੱਲੋਂ ਗੁਰਦੁਆਰਾ ਕਮੇਟੀ ਦੀ ਸਮੁੱਚੀ ਟੀਮ ਵੱਲੋਂ ਸਨਮਾਨ ਕੀਤਾ ਗਿਆ ਹੈ। ਅਸੀਂ ਅੱਜ ਦੇ ਦਿਨ ਇਹ ਫਿਰ ਵਿਸ਼ਵਾਸ ਦਿਵਾਉਂਦੇ ਹਾਂ ਤੇ ਪ੍ਰਣ ਕਰਦੇ ਹਾਂ ਕਿ ਸਾਡੇ ਜਿੰਨੇ ਵੀ ਵਲੰਟੀਅਰ ਵੀਰ ਨੇ, ਸੇਵਾਦਾਰ ਨੇ, ਜੁਝਾਰੂ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ ਜਿੱਥੇ ਮਾਣ ਸਨਮਾਨ ਦੀ ਜਦੋਂ ਗੱਲ ਹੁੰਦੀ ਹੈ ਤੇ ਇੱਕ ਜ਼ਿੰਮੇਵਾਰੀ ਵੱਧ ਜਾਂਦੀ ਹੈ, ਤੇ ਇਹਨਾਂ ਵੀਰਾਂ ਨੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਲਈ ਹੈ ਤੇ ਸੰਗਤਾਂ ਨੇ ਵੀ ਬਹੁਤ ਵੱਡੀ ਜ਼ਿੰਮੇਵਾਰੀ ਪਾਈ ਹੈ ਕਿ ਭਾਗਾਂ ਵਾਲਿਓ, ਜੇਕਰ ਸਮਾਜ ਦੇ ਵਿੱਚ ਉੱਚੇ ਸੁੱਚੇ ਜੀਵਨ ਤੇ ਕਿਰਦਾਰ ਦੇ ਨਾਲ ਜਿਊਣਾ ਹੈ ਤੇ ਉਹ ਗੁਰੂ ਦੀ ਬਾਣੀ ਤੇ ਬਾਣੇ ਦਾ ਧਾਰਨਾ ਹੋ ਕੇ ਆਪ ਜਪੋ, ਅਵਰੇ ਨਾਮ ਜਪੋ ਦਾ ਜਿਹੜਾ ਸਿਧਾਂਤ ਹੈ ਉਹ ਸਮਾਜ ਨੂੰ ਦੇਣਾ। ਸੋ ਇਸ ਵਾਸਤੇ ਸਾਡੀ ਸਮੁੱਚੀ ਟੀਮ ਨੇ ਅੱਜ ਇਹ ਆਰੰਭ ਕੀਤਾ ਯਤਨ ਤੇ ਅੱਗੇ ਵੀ ਆਰੰਭ ਕਰਦੀ ਰਹੇਗੀ ਤੇ ਅਸੀਂ ਬਹੁਤ ਧੰਨਵਾਦੀ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਨੂੰ ਨਿਮਾਣਿਆਂ ਨੂੰ ਮਾਣ ਬਖਸ਼ਦਾ ਹੈ। ਬਾਣੀ ਦੀ ਪੰਕਤੀ ਵੀ ਇਹ ਸਾਨੂੰ ਦੱਸਦੀ ਹੈ, ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦਿਵਾਵੇ। ਨਿਮਾਣਿਆਂ ਨੂੰ ਮਾਣ ਜੇ ਕੋਈ ਬਖਸ਼ਦਾ ਹੈ ਤੇ ਉਹ ਗੁਰੂ ਦੀ ਸੰਗਤ ਹੈ। ਤੇ ਇਹ ਸਾਰੀ ਸੰਗਤ ਜਿਹੜੀ ਹੈ, ਇਹ ਸਾਡੇ ਇਲਾਕੇ ਦੀ ਜਿਹੜੀ ਮਹਾਨ ਸੰਸਥਾਪਨਾ ਗੁਰਦੁਆਰਾ ਕਲਗੀਧਰ ਸਾਹਿਬ ਹੈ, ਇੱਥੋਂ ਹੀ ਪੈਦਾ ਹੁੰਦੀ ਹੈ। ਇਹ ਪਨੀਰੀ ਇੱਥੋਂ ਤਿਆਰ ਹੋਈ ਤੇ ਇੱਥੇ ਹੀ ਇਹ ਫੁਲਵਾੜੀ ਜਿਹੜੀ ਹੈ ਵੱਧ ਫੁੱਲ ਰਹੀ ਹੈ। ਤੇ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਬਲਦੇਵ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨਿਮਾਣਿਆਂ ਨੂੰ ਮਾਣ ਬਖਸ਼ੇ ਦੇ ਗੁਰੂ ਦੀ ਅਸੀਸ ਦੇ ਕੇ ਅੱਜ ਦੇ ਦਿਨ ਨਵਾਜਿਆ। ਤੇ ਫਿਰ ਮੈਂ ਦੁਬਾਰਾ ਅੱਜ ਦੇ ਦਿਨ ਲੱਖ ਲੱਖ ਵਧਾਈ ਪੇਸ਼ ਕਰਦਾ ਹੋਇਆ।
ਸਮੂਹ ਖਾਲਸਾ ਪੰਥ ਨੂੰ ਖਾਲਸੇ ਦੇ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਅੱਜ ਦੇ ਦਿਨ ਦਸਵੇਂ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੋ ਆਦਰਸ਼ ਮਨੁੱਖ ਪੈਦਾ ਕੀਤਾ, ਜਿਹੜਾ ਸਾਰੇ ਸੰਸਾਰ ਦੇ ਲਈ ਹੀ ਇੱਕ ਬਹੁਤ ਅਲੌਕਿਕ ਦ੍ਰਿਸ਼ ਸੀ, ਅਲੌਕਿਕ ਨਜ਼ਾਰਾ ਸੀ, ਕਿਉਂਕਿ ਵੱਡੇ ਵੱਡੇ ਵਿਦਵਾਨਾਂ ਨੇ ਇਹ ਗੱਲ ਕਹੀ ਹੋਈ ਹੈ ਕਿ ਜਦੋਂ ਮਨੁੱਖ ਸਿਆਣਾ ਹੋਇਆ, ਇੱਕ ਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇਗਾ, ਤੇ ਜਦੋਂ ਵੀ ਕਿਤੇ ਕਿਸੇ ਇੱਕ ਧਰਮ ਦੀ ਸੰਸਾਰ ਦੇ ਵਿੱਚ ਗੱਲ ਚੱਲੀ, ਸੰਵਿਧਾਨ ਦੀ ਗੱਲ ਚੱਲੀ, ਤੇ ਕੁਦਰਤੀ ਹੈ ਉਹ ਖਾਲਸੇ ਪੰਥ ਵੱਲ ਤੇ ਸ੍ਰੀ ਗੁਰੂ ਗ੍ਰੰਥ ਗ੍ਰੰਥ ਸਾਹਿਬ ਜੀ ਵੱਲ ਆਪਣੇ ਆਪ ਆਧੁਨਿਕ ਮਨੁੱਖ ਨੇ ਵੀ ਉਸੇ ਤੋਂ ਸੇਧ ਲੈਣੀ ਹੈ। ਸੋ ਜੋ ਅੱਜ ਗੁਰਦੁਆਰਾ ਕਲਗੀਧਰ ਸਾਹਿਬ ਨਰੈਣਗੜ੍ਹ ਛੇਹਰਟਾ ਵਿਖੇ ਗੁਰਮਤਿ ਗਿਆਨ ਸਭਾ ਸੁਸਾਇਟੀ ਨੂੰ ਇੱਥੋਂ ਦੀ ਪ੍ਰਬੰਧਕ ਕਮੇਟੀ ਨੇ ਸਨਮਾਨਿਤ ਕੀਤਾ ਹੈ, ਇਹਨਾਂ ਦੇ ਜੋ ਸੇਵਾ ਦੇ ਵਿੱਚ ਹਿੱਸਾ ਪਾਇਆ ਜਾ ਰਿਹਾ ਹੈ, ਇਹਨਾਂ ਵੱਲੋਂ ਇਹ ਜੋ ਸਭਾ ਹੈ ਗੁਰਮਤਿ ਗਿਆਨ ਸਭਾ, ਇਹਨਾਂ ਵੱਲੋਂ ਹਰ ਮਹੀਨੇ ਦੇ ਲਾਸਟ ਐਤਵਾਰ ਆਸਾ ਦੀ ਵਾਰ ਗੁਰਮਤਿ ਸਮਾਗਮ ਕੀਤੇ ਜਾਂਦੇ ਹਨ, ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਬਾਣੀ ਜੋ ਮਨੁੱਖ ਨੂੰ ਕਰਮ ਕਾਂਡਾਂ ਤੋਂ, ਭੈੜੀਆਂ ਅਲਾਮਤਾਂ ਤੋਂ ਦੂਰ ਕਰਦੀ ਹੈ, ਸਮਾਜ ਦੇ ਵਿੱਚ ਉਸ ਬਾਣੀ ਦੁਆਰਾ ਜਾਗਰੂਕਤਾ ਲਿਆਉਣਾ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਦਾ ਜ਼ਿੰਮੇਵਾਰੀ ਤੇ ਸੇਵਾ ਨਿਭਾਉਣ ਦਾ ਜੋ ਇਸ ਸੁਸਾਇਟੀ ਨੇ ਪ੍ਰਣ ਕੀਤਾ ਹੈ, ਉਹ ਇਹ ਸੇਵਾਵਾਂ ਨੂੰ ਬਾਖੂਬੀ ਨਿਭਾ ਰਹੀ ਹੈ। ਤੇ ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰਕੇ ਇਸ ਸੁਸਾਇਟੀ ਤੋਂ ਸੰਗਤ ਦੇ ਆਸ਼ੀਰਵਾਦ ਨਾਲ ਸੇਵਾਵਾਂ ਲੈਂਦੇ ਰਹਿਣ।
ਅੱਜ ਵਿਸਾਖੀ ਦੇ ਮਹਾਨ ਦਿਨ ਤੇ ਤੇ ਗੁਰਮਤਿ ਗਿਆਨ ਸਭਾ ਦੇ ਸਨਮਾਨ ਦਿਨ ਤੇ ਅੱਜ ਮੈਂ ਆਪ ਜੀ ਨਾਲ ਸਾਡੇ ਪ੍ਰਿੰਸੀਪਲ ਸਰ ਸਰਦਾਰ ਮੇਜਰ ਸਿੰਘ ਜੀ ਦੀ ਲਿਖੀ ਹੋਈ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਵਿੱਚ ਵਿਸਾਖੀ ਦੇ ਇਤਿਹਾਸ ਦਾ ਵਰਣਨ ਹੈ, ਤੇ ਮੈਂ ਆਸ ਕਰਾਂਗੀ ਅਸੀਸ ਬਖਸ਼ੋ। ਚੜ੍ਹਿਆ ਵਿਸਾਖ ਤੇ ਆ ਗਈ ਵਿਸਾਖੀ, ਪੱਕ ਗਈ ਕਣਕ ਤੇ ਮੁੱਕ ਗਈ ਰਾਖੀ। ਚੜ੍ਹਿਆ ਵਿਸਾਖ ਤੇ ਆ ਗਈ ਵਿਸਾਖੀ, ਪੱਕ ਗਈ ਕਣਕ ਤੇ ਮੁੱਕ ਗਈ ਰਾਖੀ। ਇਸ ਨਾਲ ਜੁੜੀ ਯਾਦ ਕਰੋ ਹਰ ਸਾਖੀ, ਆਓ ਫਿਰ ਰਲ ਕੇ ਮਨਾਈਏ ਵਿਸਾਖੀ, ਮਨਾਈਏ ਵਿਸਾਖੀ। ਭਾਗ ਭਰੀ ਸੀ ਵਿਸਾਖੀ ਜਦੋਂ ਨਾਨਕ ਪ੍ਰਗਟਿਆ, ਭਾਗ ਭਰੀ ਸੀ ਵਿਸਾਖੀ ਜਦੋਂ ਨਾਨਕ ਪ੍ਰਗਟਿਆ, ਕੂੜ ਵਾਲੀ ਮਿੱਟੀ ਧੁੰਦ ਸੂਰਜ ਸੀ ਚੜ੍ਹਿਆ, ਕੂੜ ਵਾਲੀ ਮਿੱਟੀ ਧੁੰਦ ਸੂਰਜ ਸੀ ਚੜ੍ਹਿਆ। ਦਸ਼ਮੇਸ਼ ਪਿਤਾ ਥਾਪਿਆ ਸੀ ਪੰਥ ਨਿਆਰਾ, ਉਹ ਤਾਈਓ ਅੱਜ ਸੋਭਦਾ ਏ ਖਾਲਸਾ ਨਿਆਰਾ, ਖਾਲਸਾ ਨਿਆਰਾ।
ਆਪੇ ਗੁਰ ਆਪ ਚੇਲਾ, ਗੁਰੂ ਸੀ ਕਹਾ ਗਿਆ। ਸਿੱਖੀ ਦੇ ਸਿਧਾਂਤਾਂ ਵਾਲੀ ਪੂਰਨੀ ਸੀ ਪਾ ਗਿਆ। ਜਲਿਆਂ ਵਾਲੇ ਬਾਗ ਕਾਂਡ ਇਸੇ ਦਿਨ ਹੋਇਆ ਸੀ, ਖੂਨੀ ਵਰਤਾਰਾ ਇਸ ਧਰਤ ਤੇ ਸਮੋਇਆ ਸੀ। ਜਨਮ ਦਿਨ ਖਾਲਸੇ ਦਾ ਰਲ ਕੇ ਮਨਾ ਲਈਏ, ਖੰਡੇ ਵਾਲੀ ਪੌਲ ਛਕ ਗੁਰੂ ਨੂੰ ਧਿਆ ਲਈਏ, ਖੰਡੇ ਵਾਲੀ ਪੌਲ ਛਕ ਗੁਰੂ ਨੂੰ ਧਿਆ ਲਈਏ। ਬਾਰ ਬਾਰ ਜੱਗ ਤੇ ਮੇਜਰ ਅਸੀਂ ਆਉਣਾ ਨਹੀਂ, ਸਫਲ ਕਰ ਜ਼ਿੰਦਗੀ ਵੇਲਾ ਇੱਥੇ ਆਉਣਾ ਨਹੀਂ, ਵੇਲਾ ਇੱਥੇ ਆਉਣਾ ਨਹੀਂ, ਵੇਲਾ ਇੱਥੇ ਆਉਣਾ ਨਹੀਂ।